ਤਿਆਰ ਹੋ ਜੋ, ਕੁਦਰਤ ਇੱਕ ਵੱਡੇ ਖਤਰੇ ਦਾ ਸੰਕੇਤ ਦੇ ਰਹੀ ਹੈ। Haridwar ਦੇ ਵਿੱਚ ਮੀਂਹ ਤੋਂ ਬਾਅਦ ਬਹੁਤ ਬੁਰਾ ਹਾਲ ਹੋ ਗਿਆ ਹੈ। ਮੀਂਹ ਇੰਨਾ ਹੋ ਗਿਆ ਹੈ, ਪਾਣੀ ਇੰਨਾ ਭਰ ਗਿਆ ਹੈ ਕਿ ਗੰਗਾ ਦੇ ਵਿੱਚ ਗੱਡੀਆਂ ਤੈਰਦੀਆਂ ਹੋਈਆਂ ਦਿਖਾਈ ਦਿੱਤੀਆਂ ਨੇ। ਤੁਸੀਂ ਇਸ ਵੀਡੀਓ ਦੇ ਵਿੱਚ ਸਾਫ਼ ਦੇਖ ਸਕਦੇ ਹੋ ਕਿ ਕਿਵੇਂ ਮੀਂਹ ਦੇ ਬਹਾਵ ਦੇ ਨਾਲ ਬੱਸਾਂ ਰੁੜ ਰਹੀਆਂ ਨੇ, ਗੱਡੀਆਂ ਰੁੜ ਰਹੀਆਂ ਨੇ ਅਤੇ ਪਾਣੀ ਆ ਜਿਹੜਾ ਉਹ ਰੁਕਣ ਦਾ ਨਾਮ ਨਹੀਂ ਲੈ ਰਿਹਾ। ਪਹਿਲਾਂ ਗਰਮੀ ਗਰਮੀ ਕਰਦੇ ਸੀ ਅਤੇ ਕੁਦਰਤ ਨੇ ਹੁਣ ਆਪਣਾ ਰੰਗ ਐਸਾ ਦਿਖਾਇਆ ਹੈ ਕਿ ਹੁਣ ਪਾਣੀ ਤੋਂ ਵੀ ਡਰ ਲੱਗਣ ਲੱਗ ਗਿਆ ਹੈ। ਇਸ ਖੌਫਨਾਕ ਤਸਵੀਰਾਂ ਇਹ ਤੁਸੀਂ ਇੱਕ ਵਾਰ ਦੇਖ ਸਕਦੇ ਹੋ। ਤੁਸੀਂ ਇਸ ਘਟਨਾ ਬਾਰੇ ਕੀ ਕਹੋਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।
सारी गई सारी। बह गई बह गई बह गई। सारी एक एक करके सारी बह गई। गाड़ियां बह गई सारी।
ਬਈ ਤਿਆਰ ਹੋ ਜੋ, ਕੁਦਰਤ ਇੱਕ ਵੱਡੇ ਖਤਰੇ ਦਾ ਸੰਕੇਤ ਦੇ ਰਹੀ ਹੈ। Haridwar ਦੇ ਵਿੱਚ ਮੀਂਹ ਤੋਂ ਬਾਅਦ ਬਹੁਤ ਬੁਰਾ ਹਾਲ ਹੋ ਗਿਆ ਹੈ। ਮੀਂਹ ਇੰਨਾ ਹੋ ਗਿਆ ਹੈ, ਪਾਣੀ ਇੰਨਾ ਭਰ ਗਿਆ ਹੈ ਕਿ ਗੰਗਾ ਦੇ ਵਿੱਚ ਗੱਡੀਆਂ ਤੈਰਦੀਆਂ ਹੋਈਆਂ ਦਿਖਾਈ ਦਿੱਤੀਆਂ ਨੇ। ਤੁਸੀਂ ਇਸ ਵੀਡੀਓ ਦੇ ਵਿੱਚ ਸਾਫ਼ ਦੇਖ ਸਕਦੇ ਹੋ ਕਿ ਕਿਵੇਂ ਮੀਂਹ ਦੇ ਬਹਾਵ ਦੇ ਨਾਲ ਬੱਸਾਂ ਰੁੜ ਰਹੀਆਂ ਨੇ, ਗੱਡੀਆਂ ਰੁੜ ਰਹੀਆਂ ਨੇ ਅਤੇ ਪਾਣੀ ਆ ਜਿਹੜਾ ਉਹ ਰੁਕਣ ਦਾ ਨਾਮ ਨਹੀਂ ਲੈ ਰਿਹਾ। ਪਹਿਲਾਂ ਗਰਮੀ ਗਰਮੀ ਕਰਦੇ ਸੀ ਅਤੇ ਕੁਦਰਤ ਨੇ ਹੁਣ ਆਪਣਾ ਰੰਗ ਐਸਾ ਦਿਖਾਇਆ ਹੈ ਕਿ ਹੁਣ ਪਾਣੀ ਤੋਂ ਵੀ ਡਰ ਲੱਗਣ ਲੱਗ ਗਿਆ ਹੈ। ਇਸ ਖੌਫਨਾਕ ਤਸਵੀਰਾਂ ਇਹ ਤੁਸੀਂ ਇੱਕ ਵਾਰ ਦੇਖ ਸਕਦੇ ਹੋ। ਤੁਸੀਂ ਇਸ ਘਟਨਾ ਬਾਰੇ ਕੀ ਕਹੋਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।
सारी गई सारी। बह गई बह गई बह गई। सारी एक एक करके सारी बह गई। गाड़ियां बह गई सारी।
ਬਈ ਤਿਆਰ ਹੋ ਜੋ, ਕੁਦਰਤ ਇੱਕ ਵੱਡੇ ਖਤਰੇ ਦਾ ਸੰਕੇਤ ਦੇ ਰਹੀ ਹੈ। Haridwar ਦੇ ਵਿੱਚ ਮੀਂਹ ਤੋਂ ਬਾਅਦ ਬਹੁਤ ਬੁਰਾ ਹਾਲ ਹੋ ਗਿਆ ਹੈ। ਮੀਂਹ ਇੰਨਾ ਹੋ ਗਿਆ ਹੈ, ਪਾਣੀ ਇੰਨਾ ਭਰ ਗਿਆ ਹੈ ਕਿ ਗੰਗਾ ਦੇ ਵਿੱਚ ਗੱਡੀਆਂ ਤੈਰਦੀਆਂ ਹੋਈਆਂ ਦਿਖਾਈ ਦਿੱਤੀਆਂ ਨੇ। ਤੁਸੀਂ ਇਸ ਵੀਡੀਓ ਦੇ ਵਿੱਚ ਸਾਫ਼ ਦੇਖ ਸਕਦੇ ਹੋ ਕਿ ਕਿਵੇਂ ਮੀਂਹ ਦੇ ਬਹਾਵ ਦੇ ਨਾਲ ਬੱਸਾਂ ਰੁੜ ਰਹੀਆਂ ਨੇ, ਗੱਡੀਆਂ ਰੁੜ ਰਹੀਆਂ ਨੇ ਅਤੇ ਪਾਣੀ ਆ ਜਿਹੜਾ ਉਹ ਰੁਕਣ ਦਾ ਨਾਮ ਨਹੀਂ ਲੈ ਰਿਹਾ। ਪਹਿਲਾਂ ਗਰਮੀ ਗਰਮੀ ਕਰਦੇ ਸੀ ਅਤੇ ਕੁਦਰਤ ਨੇ ਹੁਣ ਆਪਣਾ ਰੰਗ ਐਸਾ ਦਿਖਾਇਆ ਹੈ ਕਿ ਹੁਣ ਪਾਣੀ ਤੋਂ ਵੀ ਡਰ ਲੱਗਣ ਲੱਗ ਗਿਆ ਹੈ। ਇਸ ਖੌਫਨਾਕ ਤਸਵੀਰਾਂ ਇਹ ਤੁਸੀਂ ਇੱਕ ਵਾਰ ਦੇਖ ਸਕਦੇ ਹੋ। ਤੁਸੀਂ ਇਸ ਘਟਨਾ ਬਾਰੇ ਕੀ ਕਹੋਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।
ਸਾਰੀ ਗਈ ਸਾਰੀ। ਬਹਿ ਗਈ, ਬਹਿ ਗਈ, ਬਹਿ ਗਈ। ਸਾਰੀ ਹੌਲੀ। ਇੱਕ ਇੱਕ ਕਰਕੇ ਸਾਰੀ ਬਹਿ ਗਈ। ਗਾੜੀਆਂ ਬਹਿ ਗਈ ਸਾਰੀ।
ਬਈ ਤਿਆਰ ਹੋ ਜਾਓ, ਕੁਦਰਤ ਇੱਕ ਵੱਡੇ ਖਤਰੇ ਦਾ ਸੰਕੇਤ ਦੇ ਰਹੀ ਹੈ। ਹਰਿਦਵਾਰ ਦੇ ਵਿੱਚ ਮੀਂਹ ਤੋਂ ਬਾਅਦ ਬਹੁਤ ਬੁਰਾ ਹਾਲ ਹੋ ਗਿਆ ਹੈ। ਮੀਂਹ ਇੰਨਾ ਹੋ ਗਿਆ ਹੈ, ਪਾਣੀ ਇੰਨਾ ਭਰ ਗਿਆ ਹੈ ਕਿ ਗੰਗਾ ਦੇ ਵਿੱਚ ਗੱਡੀਆਂ ਤੈਰਦੀਆਂ ਹੋਈਆਂ ਦਿਖਾਈ ਦਿੱਤੀਆਂ ਨੇ। ਤੁਸੀਂ ਇਸ ਵੀਡੀਓ ਦੇ ਵਿੱਚ ਸਾਫ਼ ਦੇਖ ਸਕਦੇ ਹੋ ਕਿ ਕਿਵੇਂ ਮੀਂਹ ਦੇ ਬਹਾਵ ਦੇ ਨਾਲ ਬੱਸਾਂ ਰੁੜ ਰਹੀਆਂ ਨੇ, ਗੱਡੀਆਂ ਰੁੜ ਰਹੀਆਂ ਨੇ ਅਤੇ ਪਾਣੀ ਆ ਜਿਹੜਾ ਉਹ ਰੁਕਣ ਦਾ ਨਾਮ ਨਹੀਂ ਲੈ ਰਿਹਾ। ਪਹਿਲਾਂ ਗਰਮੀ ਗਰਮੀ ਕਰਦੇ ਸੀ ਅਤੇ ਕੁਦਰਤ ਨੇ ਹੁਣ ਆਪਣਾ ਰੰਗ ਐਸਾ ਦਿਖਾਇਆ ਹੈ ਕਿ ਹੁਣ ਪਾਣੀ ਤੋਂ ਵੀ ਡਰ ਲੱਗਣ ਲੱਗ ਗਿਆ ਹੈ। ਇਸ ਖੌਫਨਾਕ ਤਸਵੀਰਾਂ ਇਹ ਤੁਸੀਂ ਇੱਕ ਵਾਰ ਦੇਖ ਸਕਦੇ ਹੋ। ਤੁਸੀਂ ਇਸ ਘਟਨਾ ਬਾਰੇ ਕੀ ਕਹੋਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।
ਸਾਰੀ ਗਈ ਸਾਰੀ। ਬਹਿ ਗਈ, ਬਹਿ ਗਈ, ਬਹਿ ਗਈ। ਸਾਰੀ ਹੌਲੀ। ਇੱਕ ਇੱਕ ਕਰਕੇ ਸਾਰੀ ਬਹਿ ਗਈ। ਗਾੜੀਆਂ ਬਹਿ ਗਈ ਸਾਰੀ।
ਬਈ ਤਿਆਰ ਹੋ ਜਾਓ, ਕੁਦਰਤ ਇੱਕ ਵੱਡੇ ਖਤਰੇ ਦਾ ਸੰਕੇਤ ਦੇ ਰਹੀ ਹੈ। ਹਰਿਦਵਾਰ ਦੇ ਵਿੱਚ ਮੀਂਹ ਤੋਂ ਬਾਅਦ ਬਹੁਤ ਬੁਰਾ ਹਾਲ ਹੋ ਗਿਆ ਹੈ। ਮੀਂਹ ਇੰਨਾ ਹੋ ਗਿਆ ਹੈ, ਪਾਣੀ ਇੰਨਾ ਭਰ ਗਿਆ ਹੈ ਕਿ ਗੰਗਾ ਦੇ ਵਿੱਚ ਗੱਡੀਆਂ ਤੈਰਦੀਆਂ ਹੋਈਆਂ ਦਿਖਾਈ ਦਿੱਤੀਆਂ ਨੇ। ਤੁਸੀਂ ਇਸ ਵੀਡੀਓ ਦੇ ਵਿੱਚ ਸਾਫ਼ ਦੇਖ ਸਕਦੇ ਹੋ ਕਿ ਕਿਵੇਂ ਮੀਂਹ ਦੇ ਬਹਾਵ ਦੇ ਨਾਲ ਬੱਸਾਂ ਰੁੜ ਰਹੀਆਂ ਨੇ, ਗੱਡੀਆਂ ਰੁੜ ਰਹੀਆਂ ਨੇ ਅਤੇ ਪਾਣੀ ਆ ਜਿਹੜਾ ਉਹ ਰੁਕਣ ਦਾ ਨਾਮ ਨਹੀਂ ਲੈ ਰਿਹਾ। ਪਹਿਲਾਂ ਗਰਮੀ ਗਰਮੀ ਕਰਦੇ ਸੀ ਅਤੇ ਕੁਦਰਤ ਨੇ ਹੁਣ ਆਪਣਾ ਰੰਗ ਐਸਾ ਦਿਖਾਇਆ ਹੈ ਕਿ ਹੁਣ ਪਾਣੀ ਤੋਂ ਵੀ ਡਰ ਲੱਗਣ ਲੱਗ ਗਿਆ ਹੈ। ਇਸ ਖੌਫਨਾਕ ਤਸਵੀਰਾਂ ਇਹ ਤੁਸੀਂ ਇੱਕ ਵਾਰ ਦੇਖ ਸਕਦੇ ਹੋ। ਤੁਸੀਂ ਇਸ ਘਟਨਾ ਬਾਰੇ ਕੀ ਕਹੋਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।
ਸਾਰੀ ਗਈ ਸਾਰੀ। ਬਹਿ ਗਈ, ਬਹਿ ਗਈ, ਬਹਿ ਗਈ। ਸਾਰੀ ਹੌਲੀ। ਇੱਕ एक करके सारी बह गई। गाड़ियां बह गई सारी।
ਬਈ ਤਿਆਰ ਹੋ ਜਾਓ, ਕੁਦਰਤ ਇੱਕ ਵੱਡੇ ਖਤਰੇ ਦਾ ਸੰਕੇਤ ਦੇ ਰਹੀ ਹੈ। Haridwar ਦੇ ਵਿੱਚ ਮੀਂਹ ਤੋਂ ਬਾਅਦ ਬਹੁਤ ਬੁਰਾ ਹਾਲ ਹੋ ਗਿਆ ਹੈ। ਮੀਂਹ ਇੰਨਾ ਹੋ ਗਿਆ ਹੈ, ਪਾਣੀ ਇੰਨਾ ਭਰ ਗਿਆ ਹੈ ਕਿ ਗੰਗਾ ਦੇ ਵਿੱਚ ਗੱਡੀਆਂ ਤੈਰਦੀਆਂ ਹੋਈਆਂ ਦਿਖਾਈ ਦਿੱਤੀਆਂ ਨੇ। ਤੁਸੀਂ ਇਸ ਵੀਡੀਓ ਦੇ ਵਿੱਚ ਸਾਫ਼ ਦੇਖ ਸਕਦੇ ਹੋ ਕਿ ਕਿਵੇਂ ਮੀਂਹ ਦੇ ਬਹਾਵ ਦੇ ਨਾਲ ਬੱਸਾਂ ਰੁੜ ਰਹੀਆਂ ਨੇ, ਗੱਡੀਆਂ ਰੁੜ ਰਹੀਆਂ ਨੇ ਅਤੇ ਪਾਣੀ ਆ ਜਿਹੜਾ ਉਹ ਰੁਕਣ ਦਾ ਨਾਮ ਨਹੀਂ ਲੈ ਰਿਹਾ। ਪਹਿਲਾਂ ਗਰਮੀ ਗਰਮੀ ਕਰਦੇ ਸੀ ਅਤੇ ਕੁਦਰਤ ਨੇ ਹੁਣ ਆਪਣਾ ਰੰਗ ਐਸਾ ਦਿਖਾਇਆ ਹੈ ਕਿ ਹੁਣ ਪਾਣੀ ਤੋਂ ਵੀ ਡਰ ਲੱਗਣ ਲੱਗ ਗਿਆ ਹੈ। ਇਸ ਖੌਫਨਾਕ ਤਸਵੀਰਾਂ ਇਹ ਤੁਸੀਂ ਇੱਕ ਵਾਰ ਦੇਖ ਸਕਦੇ ਹੋ। ਤੁਸੀਂ ਇਸ ਘਟਨਾ ਬਾਰੇ ਕੀ ਕਹੋਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।
सारी गई सारी। बह गई बह गई बह गई। सारी एक एक करके सारी बह गई। गाड़ियां बह गई सारी।
ਬਈ ਤਿਆਰ ਹੋ ਜਾਓ, ਕੁਦਰਤ ਇੱਕ ਵੱਡੇ ਖਤਰੇ ਦਾ ਸੰਕੇਤ ਦੇ ਰਹੀ ਹੈ। Haridwar ਦੇ ਵਿੱਚ ਮੀਂਹ ਤੋਂ ਬਾਅਦ ਬਹੁਤ ਬੁਰਾ ਹਾਲ ਹੋ ਗਿਆ ਹੈ। ਮੀਂਹ ਇੰਨਾ ਹੋ ਗਿਆ ਹੈ, ਪਾਣੀ ਇੰਨਾ ਭਰ ਗਿਆ ਹੈ ਕਿ ਗੰਗਾ ਦੇ ਵਿੱਚ ਗੱਡੀਆਂ ਤੈਰਦੀਆਂ ਹੋਈਆਂ ਦਿਖਾਈ ਦਿੱਤੀਆਂ ਨੇ। ਤੁਸੀਂ ਇਸ ਵੀਡੀਓ ਦੇ ਵਿੱਚ ਸਾਫ਼ ਦੇਖ ਸਕਦੇ ਹੋ ਕਿ ਕਿਵੇਂ ਮੀਂਹ ਦੇ ਬਹਾਵ ਦੇ ਨਾਲ ਬੱਸਾਂ ਰੁੜ ਰਹੀਆਂ ਨੇ, ਗੱਡੀਆਂ ਰੁੜ ਰਹੀਆਂ ਨੇ ਅਤੇ ਪਾਣੀ ਆ ਜਿਹੜਾ ਉਹ ਰੁਕਣ ਦਾ ਨਾਮ ਨਹੀਂ ਲੈ ਰਿਹਾ। ਪਹਿਲਾਂ ਗਰਮੀ ਗਰਮੀ ਕਰਦੇ ਸੀ ਅਤੇ ਕੁਦਰਤ ਨੇ ਹੁਣ ਆਪਣਾ ਰੰਗ ਐਸਾ ਦਿਖਾਇਆ ਹੈ ਕਿ ਹੁਣ ਪਾਣੀ ਤੋਂ ਵੀ ਡਰ ਲੱਗਣ ਲੱਗ ਗਿਆ ਹੈ। ਇਸ ਖੌਫਨਾਕ ਤਸਵੀਰਾਂ ਇਹ ਤੁਸੀਂ ਇੱਕ ਵਾਰ ਦੇਖ ਸਕਦੇ ਹੋ। ਤੁਸੀਂ ਇਸ ਘਟਨਾ ਬਾਰੇ ਕੀ ਕਹੋਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।
सारी गई सारी। बह गई बह गई बह गई। सारी एक एक करके सारी बह गई। गाड़ियां बह गई सारी।
ਬਈ ਤਿਆਰ ਹੋ ਜਾਓ, ਕੁਦਰਤ ਇੱਕ ਵੱਡੇ ਖਤਰੇ ਦਾ ਸੰਕੇਤ ਦੇ ਰਹੀ ਹੈ। Haridwar ਦੇ ਵਿੱਚ ਮੀਂਹ ਤੋਂ ਬਾਅਦ ਬਹੁਤ ਬੁਰਾ ਹਾਲ ਹੋ ਗਿਆ ਹੈ। ਮੀਂਹ ਇੰਨਾ ਹੋ ਗਿਆ ਹੈ, ਪਾਣੀ ਇੰਨਾ ਭਰ ਗਿਆ ਹੈ ਕਿ ਗੰਗਾ ਦੇ ਵਿੱਚ ਗੱਡੀਆਂ ਤੈਰਦੀਆਂ ਹੋਈਆਂ ਦਿਖਾਈ ਦਿੱਤੀਆਂ ਨੇ। ਤੁਸੀਂ ਇਸ ਵੀਡੀਓ ਦੇ ਵਿੱਚ ਸਾਫ਼ ਦੇਖ ਸਕਦੇ ਹੋ ਕਿ ਕਿਵੇਂ ਮੀਂਹ ਦੇ ਬਹਾਵ ਦੇ ਨਾਲ ਬੱਸਾਂ ਰੁੜ ਰਹੀਆਂ ਨੇ, ਗੱਡੀਆਂ ਰੁੜ ਰਹੀਆਂ ਨੇ ਅਤੇ ਪਾਣੀ ਆ ਜਿਹੜਾ ਉਹ ਰੁਕਣ ਦਾ ਨਾਮ ਨਹੀਂ ਲੈ ਰਿਹਾ। ਪਹਿਲਾਂ ਗਰਮੀ ਗਰਮੀ ਕਰਦੇ ਸੀ ਅਤੇ ਕੁਦਰਤ ਨੇ ਹੁਣ ਆਪਣਾ ਰੰਗ ਐਸਾ ਦਿਖਾਇਆ ਹੈ ਕਿ ਹੁਣ ਪਾਣੀ ਤੋਂ ਵੀ ਡਰ ਲੱਗਣ ਲੱਗ ਗਿਆ ਹੈ। ਇਸ ਖੌਫਨਾਕ ਤਸਵੀਰਾਂ ਇਹ ਤੁਸੀਂ ਇੱਕ ਵਾਰ ਦੇਖ ਸਕਦੇ ਹੋ। ਤੁਸੀਂ ਇਸ ਘਟਨਾ ਬਾਰੇ ਕੀ ਕਹੋਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।
ਸਾਰੀ ਗਈ ਸਾਰੀ। ਬਹਿ ਗਈ ਬਹਿ ਗਈ ਬਹਿ ਗਈ। ਸਾਰੀ ਮਰ ਗਈ। ਇੱਕ ਇੱਕ ਕਰਕੇ ਸਾਰੀ ਬਹਿ ਗਈ। ਗਾੜੀਆਂ ਬਹਿ ਗਈ ਸਾਰੀ।
ਬਈ ਤਿਆਰ ਹੋ ਜੋ, ਕੁਦਰਤ ਇੱਕ ਵੱਡੇ ਖਤਰੇ ਦਾ ਸੰਕੇਤ ਦੇ ਰਹੀ ਹੈ। ਹਰਿਦਵਾਰ ਦੇ ਵਿੱਚ ਮੀਂਹ ਤੋਂ ਬਾਅਦ ਬਹੁਤ ਬੁਰਾ ਹਾਲ ਹੋ ਗਿਆ ਹੈ। ਮੀਂਹ ਇੰਨਾ ਹੋ ਗਿਆ ਹੈ, ਪਾਣੀ ਇੰਨਾ ਭਰ ਗਿਆ ਹੈ ਕਿ ਗੰਗਾ ਦੇ ਵਿੱਚ ਗੱਡੀਆਂ ਤੈਰਦੀਆਂ ਹੋਈਆਂ ਦਿਖਾਈ ਦਿੱਤੀਆਂ ਨੇ। ਤੁਸੀਂ ਇਸ ਵੀਡੀਓ ਦੇ ਵਿੱਚ ਸਾਫ਼ ਦੇਖ ਸਕਦੇ ਹੋ ਕਿ ਕਿਵੇਂ ਮੀਂਹ ਦੇ ਬਹਾਵ ਦੇ ਨਾਲ ਬੱਸਾਂ ਰੁੜ ਰਹੀਆਂ ਨੇ, ਗੱਡੀਆਂ ਰੁੜ ਰਹੀਆਂ ਨੇ ਅਤੇ ਪਾਣੀ ਆ ਜਿਹੜਾ ਉਹ ਰੁਕਣ ਦਾ ਨਾਮ ਨਹੀਂ ਲੈ ਰਿਹਾ। ਪਹਿਲਾਂ ਗਰਮੀ ਗਰਮੀ ਕਰਦੇ ਸੀ ਅਤੇ ਕੁਦਰਤ ਨੇ ਹੁਣ ਆਪਣਾ ਰੰਗ ਐਸਾ ਦਿਖਾਇਆ ਹੈ ਕਿ ਹੁਣ ਪਾਣੀ ਤੋਂ ਵੀ ਡਰ ਲੱਗਣ ਲੱਗ ਗਿਆ ਹੈ। ਇਸ ਖੌਫਨਾਕ ਤਸਵੀਰਾਂ ਇਹ ਤੁਸੀਂ ਇੱਕ ਵਾਰ ਦੇਖ ਸਕਦੇ ਹੋ। ਤੁਸੀਂ ਇਸ ਘਟਨਾ ਬਾਰੇ ਕੀ ਕਹੋਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।
ਸਾਰੀ ਗਈ ਸਾਰੀ। ਬਹਿ ਗਈ ਬਹਿ ਗਈ ਬਹਿ ਗਈ। ਸਾਰੀ ਮਰ ਗਈ। ਇੱਕ ਇੱਕ ਕਰਕੇ ਸਾਰੀ ਬਹਿ ਗਈ। ਗਾੜੀਆਂ ਬਹਿ ਗਈ ਸਾਰੀ।
ਬਈ ਤਿਆਰ ਹੋ ਜੋ, ਕੁਦਰਤ ਇੱਕ ਵੱਡੇ ਖਤਰੇ ਦਾ ਸੰਕੇਤ ਦੇ ਰਹੀ ਹੈ। ਹਰਿਦਵਾਰ ਦੇ ਵਿੱਚ ਮੀਂਹ ਤੋਂ ਬਾਅਦ ਬਹੁਤ ਬੁਰਾ ਹਾਲ ਹੋ ਗਿਆ ਹੈ। ਮੀਂਹ ਇੰਨਾ ਹੋ ਗਿਆ ਹੈ, ਪਾਣੀ ਇੰਨਾ ਭਰ ਗਿਆ ਹੈ ਕਿ ਗੰਗਾ ਦੇ ਵਿੱਚ ਗੱਡੀਆਂ ਤੈਰਦੀਆਂ ਹੋਈਆਂ ਦਿਖਾਈ ਦਿੱਤੀਆਂ ਨੇ। ਤੁਸੀਂ ਇਸ ਵੀਡੀਓ ਦੇ ਵਿੱਚ ਸਾਫ਼ ਦੇਖ ਸਕਦੇ ਹੋ ਕਿ ਕਿਵੇਂ ਮੀਂਹ ਦੇ ਬਹਾਵ ਦੇ ਨਾਲ ਬੱਸਾਂ ਰੁੜ ਰਹੀਆਂ ਨੇ, ਗੱਡੀਆਂ ਰੁੜ ਰਹੀਆਂ ਨੇ ਅਤੇ ਪਾਣੀ ਆ ਜਿਹੜਾ ਉਹ ਰੁਕਣ ਦਾ ਨਾਮ ਨਹੀਂ ਲੈ ਰਿਹਾ। ਪਹਿਲਾਂ ਗਰਮੀ ਗਰਮੀ ਕਰਦੇ ਸੀ ਅਤੇ ਕੁਦਰਤ ਨੇ ਹੁਣ ਆਪਣਾ ਰੰਗ ਐਸਾ ਦਿਖਾਇਆ ਹੈ ਕਿ ਹੁਣ ਪਾਣੀ ਤੋਂ ਵੀ ਡਰ ਲੱਗਣ ਲੱਗ ਗਿਆ ਹੈ। ਇਸ ਖੌਫਨਾਕ ਤਸਵੀਰਾਂ ਇਹ ਤੁਸੀਂ ਇੱਕ ਵਾਰ ਦੇਖ ਸਕਦੇ ਹੋ। ਤੁਸੀਂ ਇਸ ਘਟਨਾ ਬਾਰੇ ਕੀ ਕਹੋਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।
ਸਾਰੀ ਗਈ ਸਾਰੀ। ਬਹਿ ਗਈ ਬਹਿ ਗਈ ਬਹਿ ਗਈ। ਸਾਰੀ ਮਰ ਗਈ।
एक एक करके सारी बह गई। गाड़ियां बह गई सारी।
ਬਈ ਤਿਆਰ ਹੋ ਜਾਓ, ਕੁਦਰਤ ਇੱਕ ਵੱਡੇ ਖਤਰੇ ਦਾ ਸੰਕੇਤ ਦੇ ਰਹੀ ਹੈ। Haridwar ਦੇ ਵਿੱਚ ਮੀਂਹ ਤੋਂ ਬਾਅਦ ਬਹੁਤ ਬੁਰਾ ਹਾਲ ਹੋ ਗਿਆ ਹੈ। ਮੀਂਹ ਇੰਨਾ ਹੋ ਗਿਆ ਹੈ, ਪਾਣੀ ਇੰਨਾ ਭਰ ਗਿਆ ਹੈ ਕਿ ਗੰਗਾ ਦੇ ਵਿੱਚ ਗੱਡੀਆਂ ਤੈਰਦੀਆਂ ਹੋਈਆਂ ਦਿਖਾਈ ਦਿੱਤੀਆਂ ਨੇ। ਤੁਸੀਂ ਇਸ ਵੀਡੀਓ ਦੇ ਵਿੱਚ ਸਾਫ਼ ਦੇਖ ਸਕਦੇ ਹੋ ਕਿ ਕਿਵੇਂ ਮੀਂਹ ਦੇ ਬਹਾਵ ਦੇ ਨਾਲ ਬੱਸਾਂ ਰੁੜ ਰਹੀਆਂ ਨੇ, ਗੱਡੀਆਂ ਰੁੜ ਰਹੀਆਂ ਨੇ ਅਤੇ ਪਾਣੀ ਆ ਜਿਹੜਾ ਉਹ ਰੁਕਣ ਦਾ ਨਾਮ ਨਹੀਂ ਲੈ ਰਿਹਾ। ਪਹਿਲਾਂ ਗਰਮੀ ਗਰਮੀ ਕਰਦੇ ਸੀ ਅਤੇ ਕੁਦਰਤ ਨੇ ਹੁਣ ਆਪਣਾ ਰੰਗ ਐਸਾ ਦਿਖਾਇਆ ਹੈ ਕਿ ਹੁਣ ਪਾਣੀ ਤੋਂ ਵੀ ਡਰ ਲੱਗਣ ਲੱਗ ਗਿਆ ਹੈ। ਇਸ ਖੌਫਨਾਕ ਤਸਵੀਰਾਂ ਇਹ ਤੁਸੀਂ ਇੱਕ ਵਾਰ ਦੇਖ ਸਕਦੇ ਹੋ। ਤੁਸੀਂ ਇਸ ਘਟਨਾ ਬਾਰੇ ਕੀ ਕਹੋਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।
सारी गई सारी। बह गई बह गई बह गई। सारी एक एक करके सारी बह गई। गाड़ियां बह गई सारी।
ਬਈ ਤਿਆਰ ਹੋ ਜਾਓ, ਕੁਦਰਤ ਇੱਕ ਵੱਡੇ ਖਤਰੇ ਦਾ ਸੰਕੇਤ ਦੇ ਰਹੀ ਹੈ। Haridwar ਦੇ ਵਿੱਚ ਮੀਂਹ ਤੋਂ ਬਾਅਦ ਬਹੁਤ ਬੁਰਾ ਹਾਲ ਹੋ ਗਿਆ ਹੈ। ਮੀਂਹ ਇੰਨਾ ਹੋ ਗਿਆ ਹੈ, ਪਾਣੀ ਇੰਨਾ ਭਰ ਗਿਆ ਹੈ ਕਿ ਗੰਗਾ ਦੇ ਵਿੱਚ ਗੱਡੀਆਂ ਤੈਰਦੀਆਂ ਹੋਈਆਂ ਦਿਖਾਈ ਦਿੱਤੀਆਂ ਨੇ। ਤੁਸੀਂ ਇਸ ਵੀਡੀਓ ਦੇ ਵਿੱਚ ਸਾਫ਼ ਦੇਖ ਸਕਦੇ ਹੋ ਕਿ ਕਿਵੇਂ ਮੀਂਹ ਦੇ ਬਹਾਵ ਦੇ ਨਾਲ ਬੱਸਾਂ ਰੁੜ ਰਹੀਆਂ ਨੇ, ਗੱਡੀਆਂ ਰੁੜ ਰਹੀਆਂ ਨੇ ਅਤੇ ਪਾਣੀ ਆ ਜਿਹੜਾ ਉਹ ਰੁਕਣ ਦਾ ਨਾਮ ਨਹੀਂ ਲੈ ਰਿਹਾ। ਪਹਿਲਾਂ ਗਰਮੀ ਗਰਮੀ ਕਰਦੇ ਸੀ ਅਤੇ ਕੁਦਰਤ ਨੇ ਹੁਣ ਆਪਣਾ ਰੰਗ ਐਸਾ ਦਿਖਾਇਆ ਹੈ ਕਿ ਹੁਣ ਪਾਣੀ ਤੋਂ ਵੀ ਡਰ ਲੱਗਣ ਲੱਗ ਗਿਆ ਹੈ। ਇਸ ਖੌਫਨਾਕ ਤਸਵੀਰਾਂ ਇਹ ਤੁਸੀਂ ਇੱਕ ਵਾਰ ਦੇਖ ਸਕਦੇ ਹੋ। ਤੁਸੀਂ ਇਸ ਘਟਨਾ ਬਾਰੇ ਕੀ ਕਹੋਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।
सारी गई सारी। बह गई बह गई बह गई। सारी एक एक करके सारी बह गई। गाड़ियां बह गई सारी।
ਬਈ ਤਿਆਰ ਹੋ ਜਾਓ, ਕੁਦਰਤ ਇੱਕ ਵੱਡੇ ਖਤਰੇ ਦਾ ਸੰਕੇਤ ਦੇ ਰਹੀ ਹੈ। Haridwar ਦੇ ਵਿੱਚ ਮੀਂਹ ਤੋਂ ਬਾਅਦ ਬਹੁਤ ਬੁਰਾ ਹਾਲ ਹੋ ਗਿਆ ਹੈ। ਮੀਂਹ ਇੰਨਾ ਹੋ ਗਿਆ ਹੈ, ਪਾਣੀ ਇੰਨਾ ਭਰ ਗਿਆ ਹੈ ਕਿ ਗੰਗਾ ਦੇ ਵਿੱਚ ਗੱਡੀਆਂ ਤੈਰਦੀਆਂ ਹੋਈਆਂ ਦਿਖਾਈ ਦਿੱਤੀਆਂ ਨੇ। ਤੁਸੀਂ ਇਸ ਵੀਡੀਓ ਦੇ ਵਿੱਚ ਸਾਫ਼ ਦੇਖ ਸਕਦੇ ਹੋ ਕਿ ਕਿਵੇਂ ਮੀਂਹ ਦੇ ਬਹਾਵ ਦੇ ਨਾਲ ਬੱਸਾਂ ਰੁੜ ਰਹੀਆਂ ਨੇ, ਗੱਡੀਆਂ ਰੁੜ ਰਹੀਆਂ ਨੇ ਅਤੇ ਪਾਣੀ ਆ ਜਿਹੜਾ ਉਹ ਰੁਕਣ ਦਾ ਨਾਮ ਨਹੀਂ ਲੈ ਰਿਹਾ। ਪਹਿਲਾਂ ਗਰਮੀ ਗਰਮੀ ਕਰਦੇ ਸੀ ਅਤੇ ਕੁਦਰਤ ਨੇ ਹੁਣ ਆਪਣਾ ਰੰਗ ਐਸਾ ਦਿਖਾਇਆ ਹੈ ਕਿ ਹੁਣ ਪਾਣੀ ਤੋਂ ਵੀ ਡਰ ਲੱਗਣ ਲੱਗ ਗਿਆ ਹੈ। ਇਸ ਖੌਫਨਾਕ ਤਸਵੀਰਾਂ ਇਹ ਤੁਸੀਂ ਇੱਕ ਵਾਰ ਦੇਖ ਸਕਦੇ ਹੋ। ਤੁਸੀਂ ਇਸ ਘਟਨਾ ਬਾਰੇ ਕੀ ਕਹੋਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।
ਸਾਰੀ ਗਈ ਸਾਰੀ। ਬਹਿ ਗਈ, ਬਹਿ ਗਈ, ਬਹਿ ਗਈ। ਸਾਰੀ ਹੌਲੀ। ਇੱਕ ਇੱਕ ਕਰਕੇ ਸਾਰੀ ਬਹਿ ਗਈ। ਗਾੜੀਆਂ ਬਹਿ ਗਈ ਸਾਰੀ।
ਬਈ ਤਿਆਰ ਹੋ ਜੋ, ਕੁਦਰਤ ਇੱਕ ਵੱਡੇ ਖਤਰੇ ਦਾ ਸੰਕੇਤ ਦੇ ਰਹੀ ਹੈ। Haridwar ਦੇ ਵਿੱਚ ਮੀਂਹ ਤੋਂ ਬਾਅਦ ਬਹੁਤ ਬੁਰਾ ਹਾਲ ਹੋ ਗਿਆ ਹੈ। ਮੀਂਹ ਇੰਨਾ ਹੋ ਗਿਆ ਹੈ, ਪਾਣੀ ਇੰਨਾ ਭਰ ਗਿਆ ਹੈ ਕਿ ਗੰਗਾ ਦੇ ਵਿੱਚ ਗੱਡੀਆਂ ਤੈਰਦੀਆਂ ਹੋਈਆਂ ਦਿਖਾਈ ਦਿੱਤੀਆਂ ਨੇ। ਤੁਸੀਂ ਇਸ ਵੀਡੀਓ ਦੇ ਵਿੱਚ ਸਾਫ਼ ਦੇਖ ਸਕਦੇ ਹੋ ਕਿ ਕਿਵੇਂ ਮੀਂਹ ਦੇ ਬਹਾਵ ਦੇ ਨਾਲ ਬੱਸਾਂ ਰੁੜ ਰਹੀਆਂ ਨੇ, ਗੱਡੀਆਂ ਰੁੜ ਰਹੀਆਂ ਨੇ ਅਤੇ ਪਾਣੀ ਆ ਜਿਹੜਾ ਉਹ ਰੁਕਣ ਦਾ ਨਾਮ ਨਹੀਂ ਲੈ ਰਿਹਾ। ਪਹਿਲਾਂ ਗਰਮੀ ਗਰਮੀ ਕਰਦੇ ਸੀ ਅਤੇ ਕੁਦਰਤ ਨੇ ਹੁਣ ਆਪਣਾ ਰੰਗ ਐਸਾ ਦਿਖਾਇਆ ਹੈ ਕਿ ਹੁਣ ਪਾਣੀ ਤੋਂ ਵੀ ਡਰ ਲੱਗਣ ਲੱਗ ਗਿਆ ਹੈ। ਇਸ ਖੌਫਨਾਕ ਤਸਵੀਰਾਂ ਇਹ ਤੁਸੀਂ ਇੱਕ ਵਾਰ ਦੇਖ ਸਕਦੇ ਹੋ। ਤੁਸੀਂ ਇਸ ਘਟਨਾ ਬਾਰੇ ਕੀ ਕਹੋਗੇ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ।
ਸਾਰੀ ਗਈ ਸਾਰੀ। ਬਹਿ ਗਈ, ਬਹਿ ਗਈ, ਬਹਿ ਗਈ। ਸਾਰੀ ਹੌਲੀ। ਇੱਕ ਇੱਕ ਕਰਕੇ ਸਾਰੀ ਬਹਿ ਗਈ। ਗਾੜੀਆਂ ਬਹਿ ਗਈ ਸਾਰੀ।
ਬਈ ਤਿਆਰ ਹੋ ਜੋ, ਕੁਦਰਤ ਇੱਕ ਵੱਡੇ ਖਤਰੇ ਦਾ ਸੰਕੇਤ ਦੇ ਰਹੀ ਹੈ। Haridwar ਦੇ ਵਿੱਚ ਮੀਂਹ ਤੋਂ ਬਾਅਦ ਬਹੁਤ ਬੁਰਾ ਹਾਲ ਹੋ ਗਿਆ ਹੈ। ਮੀਂਹ ਇੰਨਾ ਹੋ ਗਿਆ ਹੈ, ਪਾਣੀ ਇੰਨਾ ਭਰ ਗਿਆ ਹੈ ਕਿ ਗੰਗਾ ਦੇ ਵਿੱਚ ਗੱਡੀਆਂ ਤੈਰਦੀਆਂ ਹੋਈਆਂ ਦਿਖਾਈ ਦਿੱਤੀਆਂ ਨੇ। ਤੁਸੀਂ ਇਸ ਵੀਡੀਓ ਦੇ ਵਿੱਚ ਸਾਫ਼ ਦੇਖ ਸਕਦੇ ਹੋ ਕਿ ਕਿਵੇਂ ਮੀਂਹ ਦੇ ਬਹਾਵ ਦੇ ਨਾਲ ਬੱਸਾਂ ਰੁੜ ਰਹੀਆਂ ਨੇ, ਗੱਡੀਆਂ ਰੁੜ ਰਹੀਆਂ ਨੇ ਅਤੇ ਪਾਣੀ ਆ ਜਿਹੜਾ ਉਹ ਰੁਕਣ ਦਾ ਨਾਮ ਨਹੀਂ ਲੈ ਰਿਹਾ। ਪਹਿਲਾਂ ਗਰਮੀ ਗਰਮੀ ਕਰਦੇ ਸੀ ਅਤੇ ਕੁਦਰਤ ਨੇ ਹੁਣ ਆਪਣਾ ਰੰਗ ਐਸਾ ਦਿਖਾਇਆ ਹੈ ਕਿ ਹੁਣ ਪਾਣੀ ਤੋਂ ਵੀ ਡਰ ਲੱਗਣ ਲੱਗ ਗਿਆ ਹੈ। ਇਸ ਖੌਫਨਾਕ ਤਸਵੀਰਾਂ ਇਹ ਤੁਸੀਂ ਇੱਕ ਵਾਰ ਦੇਖ ਸਕਦੇ ਹੋ। ਤੁਸੀਂ ਇਸ ਘਟਨਾ ਬਾਰੇ ਕੀ ਕਹੋਗੇ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ।
ਸਾਰੀ ਗਈ ਸਾਰੀ। ਬਹਿ ਗਈ, ਬਹਿ ਗਈ, ਬਹਿ ਗਈ। ਸਾਰੀ ਹੌਲੀ।
एक एक करके सारी बह गई। गाड़ियां बह गई सारी।
ਬਈ ਤਿਆਰ ਹੋ ਜੋ, ਕੁਦਰਤ ਇੱਕ ਵੱਡੇ ਖਤਰੇ ਦਾ ਸੰਕੇਤ ਦੇ ਰਹੀ ਹੈ। Haridwar ਦੇ ਵਿੱਚ ਮੀਂਹ ਤੋਂ ਬਾਅਦ ਬਹੁਤ ਬੁਰਾ ਹਾਲ ਹੋ ਗਿਆ ਹੈ। ਮੀਂਹ ਇੰਨਾ ਹੋ ਗਿਆ ਹੈ, ਪਾਣੀ ਇੰਨਾ ਭਰ ਗਿਆ ਹੈ ਕਿ ਗੰਗਾ ਦੇ ਵਿੱਚ ਗੱਡੀਆਂ ਤੈਰਦੀਆਂ ਹੋਈਆਂ ਦਿਖਾਈ ਦਿੱਤੀਆਂ ਨੇ। ਤੁਸੀਂ ਇਸ ਵੀਡੀਓ ਦੇ ਵਿੱਚ ਸਾਫ਼ ਦੇਖ ਸਕਦੇ ਹੋ ਕਿ ਕਿਵੇਂ ਮੀਂਹ ਦੇ ਬਹਾਵ ਦੇ ਨਾਲ ਬੱਸਾਂ ਰੁੜ ਰਹੀਆਂ ਨੇ, ਗੱਡੀਆਂ ਰੁੜ ਰਹੀਆਂ ਨੇ ਅਤੇ ਪਾਣੀ ਆ ਜਿਹੜਾ ਉਹ ਰੁਕਣ ਦਾ ਨਾਮ ਨਹੀਂ ਲੈ ਰਿਹਾ। ਪਹਿਲਾਂ ਗਰਮੀ ਗਰਮੀ ਕਰਦੇ ਸੀ ਅਤੇ ਕੁਦਰਤ ਨੇ ਹੁਣ ਆਪਣਾ ਰੰਗ ਐਸਾ ਦਿਖਾਇਆ ਹੈ ਕਿ ਹੁਣ ਪਾਣੀ ਤੋਂ ਵੀ ਡਰ ਲੱਗਣ ਲੱਗ ਗਿਆ ਹੈ। ਇਸ ਖੌਫਨਾਕ ਤਸਵੀਰਾਂ ਇਹ ਤੁਸੀਂ ਇੱਕ ਵਾਰ ਦੇਖ ਸਕਦੇ ਹੋ। ਤੁਸੀਂ ਇਸ ਘਟਨਾ ਬਾਰੇ ਕੀ ਕਹੋਗੇ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ।
सारी गई सारी। बह गई बह गई बह गई। सारी मर गई। एक एक करके सारी बह गई। गाड़ियां बह गई सारी।
ਬਈ ਤਿਆਰ ਹੋ ਜੋ, ਕੁਦਰਤ ਇੱਕ ਵੱਡੇ ਖਤਰੇ ਦਾ ਸੰਕੇਤ ਦੇ ਰਹੀ ਹੈ। Haridwar ਦੇ ਵਿੱਚ ਮੀਂਹ ਤੋਂ ਬਾਅਦ ਬਹੁਤ ਬੁਰਾ ਹਾਲ ਹੋ ਗਿਆ ਹੈ। ਮੀਂਹ ਇੰਨਾ ਹੋ ਗਿਆ ਹੈ, ਪਾਣੀ ਇੰਨਾ ਭਰ ਗਿਆ ਹੈ ਕਿ ਗੰਗਾ ਦੇ ਵਿੱਚ ਗੱਡੀਆਂ ਤੈਰਦੀਆਂ ਹੋਈਆਂ ਦਿਖਾਈ ਦਿੱਤੀਆਂ ਨੇ। ਤੁਸੀਂ ਇਸ ਵੀਡੀਓ ਦੇ ਵਿੱਚ ਸਾਫ਼ ਦੇਖ ਸਕਦੇ ਹੋ ਕਿ ਕਿਵੇਂ ਮੀਂਹ ਦੇ ਬਹਾਵ ਦੇ ਨਾਲ ਬੱਸਾਂ ਰੁੜ ਰਹੀਆਂ ਨੇ, ਗੱਡੀਆਂ ਰੁੜ ਰਹੀਆਂ ਨੇ ਅਤੇ ਪਾਣੀ ਆ ਜਿਹੜਾ ਉਹ ਰੁਕਣ ਦਾ ਨਾਮ ਨਹੀਂ ਲੈ ਰਿਹਾ। ਪਹਿਲਾਂ ਗਰਮੀ ਗਰਮੀ ਕਰਦੇ ਸੀ ਅਤੇ ਕੁਦਰਤ ਨੇ ਹੁਣ ਆਪਣਾ ਰੰਗ ਐਸਾ ਦਿਖਾਇਆ ਹੈ ਕਿ